ਇਤਿਹਾਸਕ ਨਗਰ ਮਾੜੀ ਕੰਬੋਕੇ ਸ਼ਹੀਦ ਬਾਬਾ ਸੁੱਖਾ ਸਿੰਘ ਜੀ ਦਾ ਨਗਰ ਆ, ਜਿਹਦੇ ਵਿੱਚ ਕੱਲ੍ਹ ਜਿਹੜੀ ਘਟਨਾ ਹੋਈ ਆ ਕਿ ਮੱਝੀ ਸਿੰਘ ਭਾਈ ਲਾਟੀ ਸਿੰਘ ਉਹਨਾਂ ਦੀ ਮਾਤਾ ਦਾ ਭੋਗ ਸੀ, ਜਿਨ੍ਹਾਂ ਨੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੀ ਸਾਂਝੀਵਾਲਤਾ ਦਾ ਉਪਦੇਸ਼ ਦਿੰਦੇ ਨੇ, ਉਹ ਮਹਾਰਾਜ ਦਾ ਸਰੂਪ ਲੈਣ ਵਾਸਤੇ ਗੁਰੂ ਘਰ ਵੀ ਗਏ ਸੀ ਤੇ ਜੋ ਸਤਿਕਾਰ ਕਮੇਟੀ ਦੇ ਇਹ ਅਹੁਦੇਦਾਰ ਨੇ ਭਾਈ ਰਣਜੀਤ ਸਿੰਘ ਉਦੋਕੇ, ਉਹਨਾਂ ਨੇ ਇਸ ਚੀਜ਼ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਨਾਂ ਦੇ ਘਰ ਲਿਜਾਣ ਤੋਂ ਵਰਜਿਆ।
ਮਗਰ ਆ ਜਾਓ ਮਗਰ।
ਸਾਨੂੰ ਉਹਦੀ ਵਜ੍ਹਾ ਦੱਸੀ ਜਾਵੇ। ਇਹ ਜਿਹੜਾ ਭਾਈ ਰਣਜੀਤ ਸਿੰਘ ਆ, ਇਹ ਵਿਤਕਰੇ ਪਾ ਰਿਹਾ ਹੈ ਮਜ਼੍ਹਬੀ ਸਿੰਘਾਂ ਦੇ, ਕਿਉਂਕਿ ਜੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹ ਤੇ ਸਾਰਿਆਂ ਦੇ ਸਾਂਝੇ ਨੇ। ਉਹਨਾਂ ਦੇ ਘਰ ਕੋਈ ਵੀ ਇਤਰਾਜ਼ਯੋਗ ਚੀਜ਼ ਨਹੀਂ ਸੀ ਜਿਸ ਕਰਕੇ ਮਹਾਰਾਜ ਦਾ ਸਰੂਪ ਨਹੀਂ ਜਾ ਸਕਦਾ, ਕਿਉਂਕਿ ਬਿਲਕੁਲ ਅਸੀਂ ਚੈੱਕ ਕੀਤਾ, ਉਹਨਾਂ ਘਰ ਸਾਫ਼ ਸਫਾਈ ਸੀਗੀ। ਫਿਰ ਵੀ ਇਹ ਪਤਾ ਨਹੀਂ, ਇਸ ਸਾਨੂੰ ਜਵਾਬ ਚਾਹੀਦਾ ਹੈ ਭਾਈ ਰਣਜੀਤ ਸਿੰਘ ਜੀ ਦੇਣ ਕਿ ਉਹਨਾਂ ਦੇ ਘਰ ਮਹਾਰਾਜ ਦਾ ਸਰੂਪ ਕਿਉਂ ਨਹੀਂ ਗਿਆ। ਇਹ ਸਾਰੀ ਸੰਗਤ ਵੱਲੋਂ ਇਹ ਬੇਨਤੀ ਆ ਮਾੜੀ ਕੰਬੋਕਿਆਂ ਵੱਲੋਂ ਕਿ ਇਹ ਜਿਹੜੀ ਵਧੀਕੀ ਕੀਤੀ ਗਈ ਆ, ਜੋ ਉਹਨਾਂ ਦੇ ਘਰੇ ਪ੍ਰਾਹੁਣੇ ਆਏ ਸਨ, ਭਾਈਚਾਰਾ ਆਇਆ ਸੀ, ਸਾਰਿਆਂ ਨੇ ਇਸ ਚੀਜ਼ ਦਾ ਬੜਾ ਇਹ ਬੇਇੱਜ਼ਤੀ ਮਹਿਸੂਸ ਕੀਤੀ ਆ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਨਾਂ ਦੇ ਘਰ ਪ੍ਰਕਾਸ਼ ਨਹੀਂ ਹੋਏ ਤੇ ਕਿਉਂ ਨਹੀਂ ਹੋਏ, ਇਹ ਸਾਨੂੰ ਦੱਸਣਾ। ਅਸੀਂ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਾ ਹੈ ਕਿ ਤੋੜਨਾ ਹੈ, ਇਹ ਵੀ ਭਾਈ ਰਣਜੀਤ ਸਿੰਘ ਜੀ ਦੱਸਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ ਪਿੰਡ ਮਾੜੀ ਕੰਬੋਕੇ ਦੀ, ਜੋ ਅਮਰ ਸ਼ਹੀਦ ਬਾਬਾ ਸੁੱਖਾ ਸਿੰਘ ਦੀ ਨਗਰ ਆ, ਉੱਥੇ ਉਹਨਾਂ ਦਾ ਜਨਮ ਸਥਾਨ ਹੈ। ਉਥੋਂ ਦੇ ਮੁਖੀ ਭਾਈ ਬਲਵਿੰਦਰ ਸਿੰਘ ਹੋਣਾ ਨੇ ਇਹ ਉੱਥੋਂ ਇੱਕ ਵੀਡੀਓ ਵਾਇਰਲ ਕੀਤੀ ਆ। ਵੀਡੀਓ ਵਾਇਰਲ ਇਹ ਹੋਈ ਆ ਕਿ ਇੱਕ ਪਰਿਵਾਰ ਐਸੀ ਪਰਿਵਾਰ 'ਚ ਸ੍ਰੀ ਅਖੰਡ ਪਾਠ ਸਾਹਿਬ ਸੁਖਮਨੀ ਸਾਹਿਬ ਦੇ ਭੋਗ ਪੈਣੇ ਸੀ ਤੇ ਉਸ ਘਰ ਪਰਿਵਾਰ ਦੇ ਨਾਲ ਇੱਕ ਉਹਦੇ ਘਰ ਜਗ੍ਹਾ ਬਣੀ ਹੋਈ ਸੀ, ਜੋ ਕੁਝ ਅੱਜ ਤੋਂ ਪਹਿਲਾਂ ਮੈਂ ਕੁਝ ਦਿਨ ਪਹਿਲਾਂ ਵੇਖੀ ਸੀ, ਕੁਝ ਮਹੀਨੇ ਪਹਿਲਾਂ। ਉਹਦੇ ਵਿੱਚ ਜਗ੍ਹਾ ਬਣੀ ਹੋਈ, ਉਹ ਜਗ੍ਹਾ ਦੇ ਵਿੱਚ ਗੁਟਕਾ ਸਾਹਿਬ ਵੀ ਰੱਖੇ ਹੋਏ ਤੇ ਜੋ ਮੈਂ ਉਹਨਾਂ ਤੋਂ ਪਾਸੇ ਕਰਵਾਏ। ਬਾਅਦ 'ਚ ਫਿਰ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਕੋਈ ਵੀ ਗੁਰੂ ਸਾਹਿਬ ਵਾਸਤੇ ਸੇ ਰਹਿਤ ਮਰਿਆਦਾ ਵਾਸਤੇ ਉਹ ਵਾਸਤੇ ਅਸੀਂ ਕਿਤੇ ਵੀ ਹਰ ਥਾਂ ਜਾਂਦੇ ਹਾਂ, ਸੰਗਤਾਂ ਨਾਲ ਵਿਚਰਦੇ ਹਾਂ। ਪਰ ਇਹ ਥੋੜ੍ਹਾ ਜਿਹਾ ਇੱਦਾਂ ਹੋਇਆ ਕਿ ਅਸੀਂ ਫੋਨਾਂ ਰਾਹੀਂ ਇੱਕ ਕਿਹਾ ਕਿ ਉਹਨਾਂ ਕਿਹਾ ਕਿ ਉਹ ਜਿਹੜੇ ਸਾਡੀ ਜਗ੍ਹਾ ਵਾਲੇ ਚੀਜ਼ਾਂ ਅਸੀਂ ਚੁੱਕ ਦਿੱਤੀਆਂ, ਕਦੀ ਕਹਿਣ ਕੁਝ ਆ। ਅਸੀਂ ਆਖਿਆ ਵੀ ਤੁਸੀਂ ਇਸ ਤਰ੍ਹਾਂ ਕਰੋ, ਗੁਰਦੁਆਰਾ ਸਾਹਿਬ ਵਿੱਚ ਕਰਾ ਲਓ। ਤੇ ਜਿਹੜਾ ਉੱਥੋਂ ਦਾ ਗ੍ਰੰਥੀ ਕਰਨਾ ਚਾਹੁੰਦਾ ਸੀ ਪਾਠੀ, ਉਹ ਕਹਿੰਦਾ ਕਿ ਬਾਬਾ ਜੀ ਮੈਂ ਗੁਟਕਾ ਸਾਹਿਬ ਤੋਂ ਕਰ ਦਿੰਦਾ। ਮੈਂ ਕਿਹਾ ਚਲੋ ਤੁਸੀਂ ਗੁਟਕਾ ਸਾਹਿਬ ਤੋਂ ਕਰਾ ਲਓ।
ਇਹ ਵਿਚਾਰ ਦੇ ਹੀਲੋ ਨਾ ਚਲੋ ਜੋ ਵੀ ਪਾਠ ਨਹੀਂ ਹੋਏ, ਸੁਖਮਨੀ ਸਾਹਿਬ ਦਾ ਪਾਠ ਨਹੀਂ ਹੋਇਆ। ਬਾਅਦ ਚ ਉਥੋਂ ਦੇ ਜੋ ਬਾਬਾ ਬਲਵਿੰਦਰ ਸਿੰਘ ਆ, ਉਹਨਾਂ ਨੇ ਸਾਡੇ ਤੇ ਐਲੀਗੇਸ਼ਨ ਲਾਤਾ ਇਹ ਜਾਤੀ ਤੌਰ ਤੇ, ਵੀ ਇਹ ਜਾਤੀ ਤੌਰ ਤੇ ਧਰਮ ਦੇ ਭਾਈ ਮਜ੍ਹਬੀ ਸਿੰਘਾਂ ਨਾਲ ਵਿਤਕਰਾ ਕੀਤਾ ਜਾਂਦਾ ਹੈ। ਸਾਨੂੰ ਬਹੁਤ ਸਮਾਂ ਵਿਚਰਦੇ, ਨਗਰਾਂ 'ਚ ਵਿਚਰਦਿਆਂ ਹੋ ਗਿਆ ਹੈ, ਕਿਸੇ ਵੀ ਅੱਜ ਤੱਕ ਕੋਈ ਸਾਡੀ ਇਹੋ ਜਿਹੀ ਗੱਲ ਨਹੀਂ ਹੋਈ, ਨਾ ਹੋਈ ਆ। ਉਹ ਤੇ ਮੇਰੇ ਨਗਰ ਦੇ ਵਿਹੜੇ ਦੀ ਸੰਗਤ ਦੱਸ ਸਕਦੀ ਆ ਕਿ ਅਸੀਂ ਜਾਤੀ ਧਰਮ ਕਿਸ ਤਰ੍ਹਾਂ ਵਿਚਰਦੇ ਹਾਂ। ਰਹੀ ਗੱਲ ਇਹਨਾਂ ਨੇ ਜਿੱਥੋਂ ਤੱਕ ਮੈਨੂੰ ਪਤਾ ਲੱਗਾ, ਇਹਨਾਂ ਨੇ ਕੁਝ ਜਾਣ ਬੁੱਝ ਕੇ ਇਹ ਅਫਵਾਹ ਕਰਕੇ, ਜੇ ਮੰਨ ਲਓ ਚਾਹੇ ਉਹਨਾਂ ਨੂੰ ਭੜਕਾਉਣ ਦੇ ਚੱਕਰ 'ਚ ਇਹ ਜੋ ਵੀ ਕੀਤਾ ਭਾਈ ਬਲਵਿੰਦਰ ਸਿੰਘ ਹੋਣਾਂ ਗਲਤ ਕੀਤਾ ਹੈ। ਤੇ ਜੇ ਇਹਨਾਂ ਨੂੰ ਪਤਾ ਕਿ ਅਸੀਂ ਕੋਈ ਇਹੋ ਜਿਹੀ ਕੀਤੀ ਹੈ ਤੇ ਬੋਲਿਆ ਹੈ, ਚਾਹੇ ਉਹਨਾਂ ਨੂੰ ਕੋਈ ਧਮਕਾਇਆ ਹੈ, ਫਿਰ ਇਹ ਉਸ ਦਾ ਸਬੂਤ ਦੇਣ ਸਾਨੂੰ। ਤੇ ਨਹੀਂ ਤਾਂ ਅਸੀਂ ਵੀ ਜੋ ਇਸ ਤਰੀਕੇ ਸਾਡੇ ਨਾਲ ਚੱਲ ਰਿਹਾ, ਇੱਕ ਬੰਨੇ ਅਸੀਂ ਗੁਰੂ ਸਾਹਿਬ ਦਾ ਸਤਿਕਾਰ ਬਹਾਲੀ ਅਸੀਂ ਕਰ ਰਹੇ ਹਾਂ, ਦੂਸਰੇ ਤੌਰ ਤੇ ਜਦੋਂ ਇਹੋ ਜਿਹੀਆਂ ਚੀਜ਼ਾਂ ਕੁਝ ਨਿਕਲ ਕੇ ਬਾਹਰ ਆਉਂਦੀਆਂ, ਉਹ ਸਾਨੂੰ ਬਹੁਤ ਦੁੱਖ ਲੱਗਦਾ ਏ ਕਿ ਸਾਡੇ ਸਭ ਇੱਕ ਨੇ। ਸਾਡਾ ਜੋ ਐਡਾ ਮਹਾਨ ਬਾਬਾ ਸੁੱਖਾ ਸਿੰਘ ਸ਼ਹੀਦ ਦਾ ਨਗਰ ਆ, ਅਸੀਂ ਕਹਿੰਦੇ ਹਾਂ ਵੀ ਸਾਰੀਆਂ ਸਾਡੀਆਂ ਸੰਗਤਾਂ ਗੁਰੂ ਸਾਹਿਬ ਦੇ ਲੜ ਲੱਗਣ, ਗੁਰੂ ਗ੍ਰੰਥ ਸਾਹਿਬ ਜੀ ਦੇ, ਇਹਨਾਂ ਮੜੀਆਂ ਕਬਰਾਂ ਤੋਂ ਦੂਰ ਰਹਿਣ। ਉਹ ਜਿੰਨੀ ਕੁ ਸਾਡੀ ਸੁੱਧ ਬੁੱਧ ਉਸ ਹਿਸਾਬ ਨਾਲ ਹੀ ਨਿਭਾਉਂਦੇ ਆ। ਕੋਈ ਇਹੋ ਜਿਹੀ ਗੱਲ ਨਹੀਂ ਕਿ ਇੱਕ ਜਾਤੀ ਨੂੰ ਦਬਾਇਆ ਜਾਂਦਾ, ਕੁਝ ਵੀ ਆ। ਉਹ ਸਾਰਾ ਏਰੀਆ ਸਾਨੂੰ ਸਾਰੇ ਨਗਰ ਜਾਣਦੇ ਨੇ। ਇਹ ਜਾਣ ਬੁੱਝ ਕੇ ਆ ਜਿਹੜੀ ਭੜਕਾਉਣ ਵਾਲੀ ਗੱਲ ਕੀਤੀ ਹੈ, ਬਹੁਤ ਗਲਤ ਕੀਤੀ ਆ। ਕਿਉਂ ਸਾਰੇ ਜਿੰਨੇ ਵੀ ਆ ਸਾਡੇ ਐਸੀ ਭਾਈਚਾਰੇ ਦੇ ਚਾਹੇ ਜਿੰਨੇ ਵੀ ਲੋਕ ਆ, ਧਰਮਾਂ ਦੀ ਕਦੀ ਕਿਸੇ ਨੂੰ ਕਹੀਂ ਦੇ ਵਿੱਚ ਕੋਈ ਉਹ ਗੱਲ ਕੀਤੀ ਹੋਵੇ ਤਾਂ ਤਾਜ਼ਿਆ। ਤੇ ਇਹ ਸਾਡੀ ਸੰਗਤ ਨੂੰ ਬੇਨਤੀ ਆ ਕਿ ਆ ਜਿਹੜੀ ਵਿਤਕਰੇ ਵਾਲੀ ਗੱਲ ਕੀਤੀ ਹੈ, ਬਹੁਤ ਗਲਤ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।